Gurdwara Patshahi Nauvi Baba Bakala Sahib ji ਵਿਖੇ ਆ ਰਹੇ ਸਲਾਨਾ ਜੋੜ ਮੇਲੇ ਸਾਚਾ ਗੁਰ ਲਾਧੋ ਰੇ ਦਿਵਸ ਦਾ ਇਸ਼ਤਿਹਾਰ ਰਿਲੀਜ਼ ਕੀਤਾ ਗਿਆ। ਇਸ ਸਮੇਂ ਸਰਦਾਰ ਬਲਜੀਤ ਸਿੰਘ ਜੀ ਜਲਾਲ ਉਸਮਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਰਦਾਰ ਗੁਰਪ੍ਰੀਤ ਸਿੰਘ ਮੱਲੇਵਾਲ ਮੈਨੇਜਰ, ਸਰਦਾਰ ਸ਼ੇਰ ਸਿੰਘ ਮੀਤ ਮੈਨੇਜਰ, ਸਰਦਾਰ ਜਗਤਾਰ ਸਿੰਘ ਮੀਤ ਮੈਨੇਜਰ, ਸਰਦਾਰ ਮੇਜਰ ਸਿੰਘ ਇੰਚਾਰਜ ਅਮਲਾ ਬਰਾਚ, ਸਰਦਾਰ ਪਰਮਜੀਤ ਸਿੰਘ ਮੁੰਡਾ ਪਿੰਡ ਸਾਬਕਾ ਪੀਏ ਅਤੇ ਸਮੂਹ ਸਟਾਫ ਮੌਜੂਦ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਵਿੱਤਰ ਸਥਾਨ ਤੇ ਸਾਲਾਨਾ ਜੋ ਜੋੜ ਮੇਲਾ ਸਾਚਾ ਗੁਰ ਲਾਧੋ ਰੇ ਹਰ ਸਾਲ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਚੱਲ ਕੇ ਗੁਰੂ ਸਾਹਿਬ ਦੇ ਦਰਸ਼ਨ ਪਰਸ਼ਨ ਕਰਦੀਆਂ ਨੇ। ਉੱਥੇ ਉਹਨਾਂ ਦੇ ਪ੍ਰਬੰਧਾਂ ਵਾਸਤੇ ਬਹੁਤ ਸਾਰੇ ਜਿਹੜੇ ਆ ਹਰ ਸਾਲ ਪ੍ਰਬੰਧ ਕੀਤੇ ਜਾਂਦੇ ਆ, ਚਾਹੇ ਉਹ ਸਰਾਵਾਂ ਦੇ ਆ, ਚਾਹੇ ਲੰਗਰਾਂ ਦੇ ਆ, ਚਾਹੇ ਕਾਰ ਪਾਰਕਿੰਗ ਆ ਜਾਂ ਹੋਰ ਸੇਵਾਵਾਂ। ਇਹ ਮੇਲਾ ਸੱਤ, ਅੱਠ, ਨੌਂ ਤਰੀਕ ਨੂੰ ਜਿਹੜਾ ਹੈ, ਉਹ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸੋ ਉਸ ਦਾ ਜਿਹੜਾ ਕੈਲੰਡਰ ਜਿਹੜਾ ਉਹ ਰਿਲੀਜ਼ ਕੀਤਾ ਗਿਆ। ਇਸ ਕਰਕੇ ਸਮੂਹ ਸੰਗਤਾਂ ਨੂੰ ਸਿਮਰਨ ਬੇਨਤੀ ਕੀਤੀ ਜਾਂਦੀ ਹੈ ਕਿ ਆਓ ਗੁਰੂ ਦੀਆਂ ਅਸੀਸਾਂ ਲਈਏ, ਗੁਰੂ ਦੀਆਂ ਬਖਸ਼ਿਸ਼ਾਂ ਲਈਏ। ਹੁੰਮ ਹੁਮਾ ਕੇ ਦੇਸ਼ਾਂ ਵਿਦੇਸ਼ਾਂ ਤੋਂ ਸੱਤ, ਅੱਠ ਤੇ ਨੌਂ ਤਰੀਕ ਨੂੰ ਇੱਥੇ ਆ ਕੇ ਗੁਰੂ ਸਾਹਿਬ ਦੇ ਦਰਸ਼ਨ ਪਰਸ਼ਨ ਕਰੋ। ਕਿਸੇ ਕੰਮ ਦੀ ਮੈਂ ਸਮਝਦਾ ਹਾਂ ਕਿ ਜਿੱਥੇ ਨੌਜਵਾਨ ਵੀਰ ਬੜੀ ਸੰਗਤ ਨਾਲ, ਸ਼ਰਧਾ ਦੇ ਨਾਲ ਸੇਵਾ ਕਰਦੇ ਨੇ, ਉੱਥੇ ਬਹੁਤ ਸਾਰੀਆਂ ਸੰਸਥਾਵਾਂ ਜਿਹੜੀਆਂ ਉਹ ਵੀ ਆ ਕੇ ਇੱਥੇ ਸੇਵਾ ਕਰਦੀਆਂ। ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਮੈਨੇਜਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ, ਦੋਨੋਂ ਮੀਤ ਮੈਨੇਜਰ ਸਾਹਿਬ ਹਨ। ਇਹ ਸਾਰੇ ਹੀ ਰਲ ਕੇ ਬਹੁਤ ਸਾਰੀਆਂ ਪ੍ਰਬੰਧ ਕਰ ਰਹੇ ਨੇ। ਉੱਥੇ ਪ੍ਰਧਾਨ ਜੀ ਵੀ ਨੌਂ ਤਰੀਕ ਨੂੰ ਸਾਡੇ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ, ਜਿਹੜੇ ਧਾਰਮਿਕ ਦੀਵਾਨ ਤੇ ਹਮੇਸ਼ਾ ਹੀ ਇੱਥੇ ਸ਼ਾਮਲ ਹੁੰਦੇ ਨੇ, ਸੰਗਤਾਂ ਨੂੰ ਸੰਬੋਧਨ ਕਰਦੇ ਨੇ। ਉੱਥੇ ਢਾਡੀ ਕਵੀਸ਼ਰ ਅਤੇ ਹੋਰ ਸਾਰੇ ਬਹੁਤ ਸਾਰੇ ਜਿਹੜੇ ਦੀਵਾਨ ਆ, ਉਹ ਵੀ ਸਜਾਏ ਜਾਂਦੇ ਆ ਤੇ ਉਹਨਾਂ ਉਸ ਦਿਨ ਵੀ ਆ ਕੇ ਆਪਾਂ ਗੁਰੂ ਦੇ ਨਾਲ ਜਿਹੜਾ ਉਹ ਜੁੜਨ ਦਾ ਯਤਨ ਕਰੀਏ। ਇੰਨੀਆਂ ਬੇਨਤੀਆਂ ਨਾਲ ਖਿਮਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।